ਜੇਕਰ ਤੁਸੀਂ ਵੀ ਪੰਜਾਬ ਦੀਆਂ ਸੜਕਾਂ ਤੇ ਆਪਣਾ ਕੋਈ ਵਾਹਨ ਚਲਾਉਂਦੇ ਆ ਤਾਂ ਸਾਵਧਾਨ ਹੋ ਜਾਓ, ਕਿਉਂਕਿ ਜੇਕਰ ਤੁਸੀਂ ਕਿਸੇ ਵੀ ਵੱਡੇ ਅਫਸਰ ਦੀਆਂ ਗੱਲਾਂ ਵਿੱਚ ਆ ਕੇ ਇਹ ਸਮਝ ਰਹੇ ਹੋ ਕਿ ਹੁਣ ਸੜਕਾਂ ਤੇ ਕੋਈ ਪਸ਼ੂ ਨਹੀਂ ਦਿਖੇਗਾ, ਤਾਂ ਸ਼ਾਇਦ ਇਹ ਤੁਹਾਡੀ
ਬੀਐਸਐਫ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਕਾਫੀ ਫਿਰ ਰਹੇ ਨੇ, ਕਿੰਨਾ ਕੁ ਨੁਕਸਾਨ ਹੁੰਦਾ, ਆਮ ਲੋਕਾਂ ਨੂੰ ਕੀ ਪਰੇਸ਼ਾਨੀ ਹੁੰਦੀ?
ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਜੀ, ਕਾਫੀ ਥੋੜਾ ਨਹੀਂ, ਗੱਡੀਆਂ ਦਾ ਜਾਨੀ ਨੁਕਸਾਨ ਕਰ ਰਹੇ ਆ, ਹੁਣ ਆਮ ਸ਼ਰੇਆਮ ਤੁਰ ਰਹੇ ਆ। ਇਸ ਦਾ ਕਮਿਸ਼ਨਰ ਸਾਹਿਬ ਨੂੰ ਅਸੀਂ ਵੀ ਕਈ ਵਾਰ ਕਹਿ ਚੁੱਕੇ ਆ, ਸਾਡੇ ਮੇਅਰ ਸਾਹਿਬ ਤਾਂ ਚੁੱਪੀ ਧਾਰੇ ਆ, ਨਾ ਇਹਨਾਂ ਨੂੰ ਪਤਾ ਮੇਅਰ ਸਾਹਿਬ ਨੂੰ, ਨਾ ਹੀ ਕੋਈ ਇਸ ਬਾਰੇ ਧਿਆਨ ਦੇ ਰਹੇ। ਕਾਓ ਸੈਸ ਦੀ ਪਰਚੀ ਕੱਟ ਜੇ, 2 ਦਿਨ ਲੇਟ ਹੋ ਜਾਵੇ ਤੇ ਜੁਰਮਾਨਾ ਪਲੱਸ ਪਾ ਦਿੰਦੇ ਜੁਰਮਾਨਾ ਉਹਨਾਂ ਨੂੰ, ਤੇ ਇਹ ਇਸ ਪਸ਼ੂਆਂ ਵਾਲੇ ਕੋਈ ਧਿਆਨ।
ਇੱਧਰ ਇੱਧਰ ਦੇਖੋਗੇ ਸਰ।
ਕਿੰਨੇ ਕੁ ਹਾਦਸੇ ਹੁੰਦੇ ਆ?
ਹਾਂਜੀ, ਬਹੁਤ ਹਾਦਸੇ ਹੋ ਗਏ, ਕਾਫੀ ਹਾਦਸੇ ਹੋ ਗਏ, ਜਦ ਕੀਮਤੀ ਜਾਨਾਂ ਗਈਆਂ, ਇਕੱਲੇ ਇਕੱਲੇ ਭੈਣਾਂ ਦਾ ਭਰਾ ਗਿਆ, ਬੜਾ ਹੋਇਆ, ਪਰ ਇਹਨਾਂ ਦਾ ਕੋਈ ਧਿਆਨ ਨਹੀਂ, ਇਹ ਸੁੱਤਾ ਪਿਆ ਜੀ ਪ੍ਰਸ਼ਾਸਨ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਇਹੀ ਕਰਦੇ ਆ ਜੀ, ਕਾਓ ਸੱਚ ਜਾਂ ਤਾਂ ਲੈਣ ਨਾ, ਜੇ ਲੈਣ ਤਾਂ ਪੂਰਾ ਕੰਮ ਕਰਨਾ ਜੀ। ਪੰਜਾਬ ਸਰਕਾਰ ਨੂੰ ਵੀ ਮੰਗ ਕਰਦੇ ਆ ਤੇ ਸਾਡੇ ਮੇਅਰ ਸਾਹਿਬ ਨੂੰ ਜਿਨ੍ਹਾਂ ਦਾ ਧਿਆਨ ਦੇਣਾ, ਮੇਅਰ ਸਾਹਿਬ ਨੇ ਇਹਦਾ ਕੋਈ ਬਿਆਨ ਨਹੀਂ ਤੇ ਨਾ ਕੋਈ ਐਮਐਲਏ ਦਾ ਇਸ ਬਾਰੇ ਧਿਆਨ। ਬਸ ਇਹ ਆਪਦੀ ਰਾਜਨੀਤੀ ਚਮਕਾਉਣਾ, ਫੋਟੋਆਂ ਦੇ ਮਾਹਰ ਆ, ਫੋਟੋਆਂ ਕਰਾਉਣ ਨੂੰ 24 ਘੰਟੇ ਨੇ। ਕਦੀ ਇਹਨਾਂ ਨੇ ਖੜੀਆਂ ਫੋਟੋ ਕਰਕੇ ਅਸੀਂ ਆਪਣੇ ਜਾਨਵਰ ਚਕਵਾ ਰਹੇ ਆ, ਇਹਦਾ ਕੋਈ ਧਿਆਨ ਨਹੀਂ। ਜਾ ਕੇ ਤੁਸੀਂ ਵੇਖੋ ਹਰੇਕ ਡੰਪ ਦੇ ਉੱਪਰ ਕਿੰਨੇ ਕਿੰਨੇ ਜਾਨਵਰ ਆ, ਜੀਟੀ ਰੋਡ ਤੇ ਵੇਖੋ ਬਿਜਲੀ ਘਰ ਦੇ ਮੂਹਰੇ ਕਿੰਨੇ ਹਾਦਸੇ ਹੋ ਚੁੱਕੇ ਆ। ਇਸ ਬਾਰੇ
ਮੈਂ ਚਾਹੁੰਦਾ ਜੀ, ਅਵਾਰਾ ਪਸ਼ੂਆਂ ਨੇ ਇੰਨਾ ਕੁ ਹਾਲ ਮਾੜਾ ਕੀਤਾ ਹੋਇਆ ਹੈ ਵੀ ਪਤਾ ਨਹੀਂ ਜੀ ਅਵਾਰਾ ਪਸ਼ੂ ਸੜਕ 'ਤੇ ਕਰਨੀ 'ਤੇ ਖੜ੍ਹੇ ਖੜ੍ਹੇ ਕਦੋਂ ਕਿਹੜੇ ਵਹੀਕਲ ਦੇ ਵਿੱਚ ਵੱਜ ਜਾਣ। ਉਹ ਭੱਜੇ ਆਉਂਦੇ ਆ ਜੀ, ਇੱਕ ਦੂਜੇ ਨੂੰ ਕਈ ਵਾਰੀ ਮਾਰਦੇ ਆ, ਕਈ ਵਾਰੀ ਕਿਵੇਂ, ਕਈ ਵਾਰੀ ਕਿਵੇਂ ਜੀ। ਕਈ ਵਾਰ ਤਾਂ ਇੱਥੋਂ ਤੱਕ ਹੈ ਵੀ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਜੀ ਵੀ ਤੁਹਾਨੂੰ ਯਾਦ ਹੋਊਗਾ ਪਿੱਛੇ ਜੇ ਜੀ ਦੁੰਨੇ ਕਿਆਂ ਤੋਂ ਥੋੜ੍ਹਾ ਜਿਹਾ ਉਰਲੇ ਪਾਸੇ ਨੂੰ ਨੈਸਲੇ ਡੇਅਰੀ ਵੱਲ ਨੂੰ ਆਉਂਦੇ ਆ, ਇੱਕ ਬੰਦੇ ਦੇ ਮੋਟਰਸਾਈਕਲ ਵਾਲੇ ਦੇ ਉਹਨਾਂ ਨੇ ਸਿੰਗ ਹੀ ਆਰ ਪਾਰ ਕਰਤਾ ਸੀਗਾ ਜੀ। ਕਿੰਨੇ ਹਾਲਾਤ ਮਾੜੇ ਆ ਜੀ, ਅਵਾਰਾ ਪਸ਼ੂਆਂ ਦਾ ਕੋਈ ਪ੍ਰਬੰਧ ਨਹੀਂ ਗਾ ਜੀ, ਇਹਨੂੰ ਸਾਂਭਣ ਵਾਸਤੇ ਕੋਈ ਹੱਲ ਹੋਣਾ ਚਾਹੀਦਾ ਜੀ।
ਕਿੰਨੇ ਕੁ ਹਾਦਸੇ ਹੁੰਦੇ ਆ ਜੀ?
ਹਾਦਸੇ ਦੇਖੋ ਜੀ, ਜੇ ਦੇਖੋ ਸਾਡੇ ਕੋਲੇ, ਮੈਂ ਇੱਕ ਸਮਾਜ ਸੇਵਾ ਸੁਸਾਇਟੀ ਮੋਗਾ ਦਾ ਮੈਂਬਰ ਹਾਂ ਜੀ। ਐਂਬੂਲੈਂਸਾਂ ਸਾਡੇ ਕੋਲੇ 4 ਸੇਵਾ ਵਾਲੀਆਂ ਲੱਗੀਆਂ ਹੋਈਆਂ, ਪਰ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਜੀ, ਜ਼ਿਆਦਾਤਰ ਉਹਦੇ 'ਚ ਨਾ ਪਸ਼ੂਆਂ ਵਾਲੇ ਕੇਸ ਹੀ ਆਉਂਦੇ ਜੀ, ਸਾਨੂੰ ਟਾਈਮ ਹੀ ਨਹੀਂ ਮਿਲਦਾ, ਸਾਨੂੰ ਵਿਹਲ ਹੀ ਨਹੀਂ ਮਿਲਦੀ ਇਸ ਕੇਸ ਤੋਂ ਜੀ। ਕਾਲਾਂ ਆਈ ਜਾਂਦੀਆਂ ਜੀ, ਜਿੱਧਰ ਜਾਂਦੇ ਹਾਂ ਉੱਧਰ ਜਦੋਂ ਐਕਸੀਡੈਂਟ ਹੁੰਦਾ ਉਹੀ ਦੇਖਦੇ ਹਾਂ ਅਤੇ ਇਹੀ ਹੁੰਦਾ ਜੀ ਵੀ ਇਹਦੇ 'ਚ ਗਾਂ ਵੱਜ ਗਈ ਜੀ, ਇਹ 'ਚ ਕੋਈ ਢੱਠਾ ਵੱਜ ਗਿਆ ਜੀ, ਬਸ ਆਹੀ ਕੁਛ ਸੁਣਨ ਨੂੰ ਮਿਲਦਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਗੁਜ਼ਾਰਿਸ਼ ਹੈ ਜੀ ਸਰਕਾਰ ਨੂੰ ਵੀ ਇਹਨਾਂ ਦਾ ਕੋਈ ਇਹਨਾਂ ਨਾਲ ਸਾਂਭ ਸੰਭਾਲ ਦਾ ਯੋਗ ਪ੍ਰਬੰਧ ਕੀਤਾ ਜਾਵੇ। ਜਿੱਦਾਂ ਗਊਸ਼ਾਲਾ ਬਣੀਆਂ ਹੁੰਦੀਆਂ, ਉਹਦੇ ਵਿੱਚ ਕੋਈ ਚਲੋ ਜੇ ਕੋਈ ਗਊਸ਼ਾਲਾ ਨੂੰ ਕੋਈ ਫੰਡ ਦੇਣ, ਉਹਨੂੰ ਉਹ ਸਾਂਭਣ ਜੀ, ਉਹਦੇ ਕੋਈ ਸੇਵਾਦਾਰ ਰੱਖੇ ਹੋਣ, ਜੇ ਸੇਵਾਦਾਰ ਰੱਖੇ ਹੋਣ ਤਾਂ ਉਹਦਾ ਕੋਈ ਸਰਕਾਰ ਕੋਈ ਬੈਨੀਫਿਟ ਵੀ ਲੈ ਸਕਦੀ ਹੈ ਜੀ। ਉਹ ਗਾਈਆਂ ਨਿੱਕੇ ਨਿੱਕੇ ਬੱਚੇ ਉਹ ਸੂਈਆਂ ਹੁੰਦੀਆਂ ਜੀ, ਉਹ ਤੋਂ ਦੁੱਧ ਵੀ ਲਿਆ ਜਾ ਸਕਦਾ ਜੀ, ਉਹ ਦੁੱਧ ਵਰਤੋਂ 'ਚ ਲਿਆਂਦਾ ਜਾ ਸਕਦਾ ਜੀ।
ਆਮ ਲੋਕਾਂ ਤੋਂ ਟੈਕਸ ਵੀ ਵਸੂਲੀ ਕਰਦੀਆਂ ਸਰਕਾਰਾਂ।
ਟੈਕਸ ਦੇਖੋ ਜੀ, ਤੁਸੀਂ ਬਿਜਲੀ ਦਾ ਬਿੱਲ ਦੇਖੋ ਜੀ, ਉੱਤੇ ਕੌ ਸੈਸ ਲੱਗਿਆ ਹੋਇਆ। ਜਦੋਂ ਜਿਹੜਾ ਹਰ ਬੰਦਾ ਉਹ ਸੈਸ ਭਰ ਰਿਹਾ ਤੇ ਫਿਰ ਸਰਕਾਰ ਦਾ ਫਰਜ਼ ਹੀ ਬਣਦਾ ਜੀ ਉਹ ਸੈਸ ਕਿੱਥੇ ਜਾਂਦਾ ਜੀ।
ਪਸ਼ੂਆਂ ਵਾਸਤੇ ਮੈਂ ਤਾਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਜੀ ਵੀ ਜਿੱਦਾਂ ਉੱਦਾਂ ਹੋਰ ਫੰਡ ਰੱਖੇ ਜਾਂਦੇ ਆ, ਇਹ ਪਸ਼ੂਆਂ ਦੀ ਸਾਂਭ ਸੰਭਾਲ ਵਾਸਤੇ ਕੋਈ ਵੱਖਰਾ ਫੰਡ ਰੱਖਿਆ ਜਾਣਾ ਚਾਹੀਦਾ ਜੀ। ਸਰਕਾਰ ਉਹਨੂੰ ਯੋਗ ਵਰਤੋਂ ਕਰੇ ਉਹਦੀ, ਉਹਨਾਂ ਪਸ਼ੂਆਂ ਨੂੰ ਸਾਂਭੇ।
ਸਰ, ਨਗਰ ਨਿਗਮ ਹਰ ਦਿਨ ਇਸ ਪ੍ਰੋਸੈਸ 'ਤੇ ਕੰਮ ਕਰ ਰਹੀ ਹੈ। ਸਾਡੇ ਕੋਲ ਆਪਣੀ ਪ੍ਰੋਪਰ ਟੀਮ ਬਣੀ ਹੋਈ ਹੈ। ਸਾਡੀ ਕਿਤੇ ਵੀ ਕੋਈ ਵੀ ਐਨੀਮਲ ਦੀ ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ, ਅਸੀਂ ਉਸ ਟੀਮ ਨੂੰ ਆਪਣੀ ਉਸ ਜਗ੍ਹਾ 'ਤੇ ਭੇਜਦੇ ਹਾਂ। ਆਪਣੇ ਕੈਚਰਸ ਜਾਂਦੇ ਆ, ਉਹਨਾਂ ਨੂੰ ਕੈਚ ਕਰਕੇ ਸਾਡੀ ਚਿੜਕ ਰੋਡ ਦੇ ਉੱਪਰ ਗਊਸ਼ਾਲਾ ਬਣੀ ਹੋਈ ਆ, ਉੱਥੇ ਅਸੀਂ ਉਹਨਾਂ ਨੂੰ ਸ਼ਿਫਟ ਕਰ ਦਿੰਦੇ ਹਾਂ।
ਲੇਕਿਨ ਕਈ ਜਗ੍ਹਾ 'ਤੇ ਅਸੀਂ ਦੇਖਿਆ ਕਿ ਅਵਾਰਾ ਪਸ਼ੂ ਹਜੇ ਵੀ ਘੁੰਮ ਰਹੇ ਆ, ਜਿਹੜੇ ਹਾਦਸਿਆਂ ਦਾ ਕਾਰਨ ਬਣ ਰਹੇ ਆ।
ਸਰ, ਉਹ ਚੀਜ਼ ਸਾਡੇ ਧਿਆਨ 'ਚ ਆਈ ਹੈ, ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਉਹਦੇ ਲਈ ਵੀ ਸਾਡਾ ਪ੍ਰੋਸੈਸ ਚੱਲਦਾ ਹੈ। ਬਾਕੀ ਹੁਣ ਜਿਹੜੇ ਦੂਸਰੇ ਪਿੰਡਾਂ ਤੋਂ ਅਸੀਂ ਇਹਦੇ ਰਿਗਾਰਡਿੰਗ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ, ਸਰ ਇਹ ਚੀਜ਼ ਨੂੰ ਆਪਾਂ ਰੋਕੀਏ, ਥੋੜ੍ਹਾ ਜਿਹਾ ਐਕਸ਼ਨ ਲਈਏ ਇਸ ਚੀਜ਼ ਉੱਪਰ ਕਿ ਦੂਸਰੇ ਵਿਲੇਜ ਤੋਂ ਵੀ ਆਪਣੇ ਮੋਗਾ ਸ਼ਹਿਰ ਦੇ ਵਿੱਚ ਸ਼ਿਫਟ ਕੀਤੀਆਂ ਜਾ ਰਹੀਆਂ, ਜੋ ਕਿ ਗਲਤ ਹੈ। ਉਹੀ ਰੋਡਸ ਦੇ ਉੱਪਰ ਛੋੜ ਕੇ ਉਹਨਾਂ ਨੂੰ ਚਲੇ ਜਾਂਦੇ ਆ। ਤਾਂ ਡੀਸੀ ਸਾਹਿਬ ਕਹਿੰਦੇ ਸੀ ਜ਼ਰੂਰ ਮੈਮ, ਮੈਂ ਮੀਟਿੰਗ ਲੈ ਕੇ ਉਹਨਾਂ ਨਾਲ ਕੰਟੈਕਟ ਕਰਕੇ ਜ਼ਰੂਰ ਇਸ ਚੀਜ਼ ਨੂੰ ਆਪਾਂ ਜਲਦੀ ਠੀਕ ਕਰਾਂਗੇ।
ਕਿੰਨੀ ਕੁ ਦੇਰ ਦੇ ਵਿੱਚ ਇਸ ਸਮੱਸਿਆ ਤੋਂ ਨਿਜਾਤ ਮਿਲ ਸਕਦੀ ਲੋਕਾਂ ਨੂੰ?
ਸਰ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਵੀ ਜਲਦੀ ਤੋਂ ਜਲਦੀ ਅਸੀਂ ਕਰਾਂਗੇ। ਹੁਣ ਜਿਵੇਂ ਅੱਜ ਗੋਦੇ ਵਾਲਾ ਛੱਪੜ ਦੀ ਵੀ ਕਹਿ ਰਹੇ ਹੋ, ਉਹ ਵੀ ਮੈਂ ਹੁਣੇ ਹੀ ਆਪਣੀ ਟੀਮ ਨਾਲ ਕੰਟੈਕਟ ਕਰਕੇ ਉੱਥੇ ਭਿਜਵਾ ਕੇ ਚੈੱਕ ਕਰਵਾਉਣੀ ਹੈ। ਜਿਹੜਾ ਕਿ ਕੋਈ animals ਹੈਗਾ, ਉਹਨਾਂ ਨੂੰ ਅਸੀਂ ਕੈਚ ਕਰਵਾਉਂਦੇ ਹਾਂ ਜਿੰਨੀ ਜਲਦੀ ਹੋ ਸਕਦਾ।
ਕਾਊ ਸੈਸ ਦੀ ਗੱਲ ਕੀਤੀ ਜਾਂਦੀ ਕਾਫੀ ਕਾਊ ਸੈਸ।
ਬਹੁਤ ਆ ਰਹੀ ਹੈ, ਪਿੱਛੇ ਝੁੰਡਾਂ ਦੇ ਝੁੰਡ ਹੈ, ਐਂ ਥਾਂ ਥਾਂ 'ਤੇ ਹੈ। ਰੋਡ ਤੋਂ ਇੱਧਰਲੀ ਸਾਈਡ ਭੱਜਦੇ ਆ, ਪਰਲੀ ਸਾਈਡ ਉੱਧਰੋਂ ਟ੍ਰੈਫਿਕ ਚੱਲਦਾ ਹੁੰਦਾ, ਵਿੱਚ ਵੱਜਦੇ ਆ ਕਾਰਾਂ ਦੇ। ਠੀਕ ਹੈ ਜੀ, ਬਹੁਤ ਹਾਦਸੇ ਹੁੰਦੇ ਆ ਇੱਥੇ, ਦੇਖੀਦੇ ਆ ਗੱਡੀਆਂ ਦੇ ਉੱਤੇ ਵੱਜੇ। ਤੇ ਮੰਨ ਲਓ ਹੁਣ ਠੰਡ ਆ ਗਈ ਆ, ਧੁੰਦ ਦਾ ਮੌਸਮ ਹੈ, ਇਹਨਾਂ ਦਾ ਪਤਾ ਹੀ ਨਹੀਂ ਕਦੋਂ ਨਿਕਲ ਕੇ ਕਿੱਧਰਲੇ ਪਾਸੇ ਆ ਜਾਣਾ, ਕਿਹੜੀ ਗੱਡੀ ਉੱਤੇ ਵਿੱਚ ਵੜ ਜਾਣਾ, ਤੇ ਇਹ ਨਹੀਂ ਪਤਾ ਕਿਹਦੇ ਨੁਕਸਾਨ ਕਿੰਨਾ ਕੁ ਹੋ ਜਾਣਾ। ਤੇ ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਜੀ। ਜਿੰਨੇ ਵੀ ਆ ਗਊਸ਼ਾਲਾ ਨਵੀਂ ਬਣੇ, ਠੀਕ ਹੈ ਜੀ, ਸਾਡੇ ਕੋਲ ਫੰਡ ਲੈਂਦੀ ਹੈ, ਬਿੱਲ ਦੇ ਵਿੱਚ ਸਾਰੇ ਪਾਸੇ ਲੱਗ ਕੇ ਆਉਂਦੇ ਗਊਆਂ ਦੇ। ਇਹਨਾਂ ਦਾ ਕੁਛ ਨਾ ਕੁਛ ਹੱਲ ਕਰਨ ਕਿ ਸਾਨੂੰ ਬਹੁਤ ਤਕਲੀਫ ਆਉਂਦੀ ਹੈ ਜੀ। ਸਾਡੀਆਂ ਗੱਡੀਆਂ ਇੱਥੇ ਖੜ੍ਹੀਆਂ, ਟਰਾਂਸਪੋਰਟ ਦਾ ਕੰਮ ਹੈ, ਤੇ ਆਪਸ 'ਚ ਭੱਜਦੇ ਆ, ਲੜਦੇ ਆ, ਗੱਡੀਆਂ 'ਚ ਵੱਜਦੇ, ਸਾਡਾ ਨੁਕਸਾਨ ਬਹੁਤ ਕਰਦੇ ਆ। ਰੋਡ ਚੱਲਦਾ ਪਿਆ, ਰੋਡ 'ਤੇ ਨੁਕਸਾਨ ਬਹੁਤ ਹੁੰਦਾ, ਰੋਜ਼ ਵਾਂਗੂ ਦੇਖੀਦਾ ਕੋਈ ਨਾ ਕੋਈ, ਕੋਈ ਨਾ ਕੋਈ ਐਕਸੀਡੈਂਟ ਹੋਇਆ ਹੁੰਦਾ, ਜਿਹਦੇ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆ ਜੀ। ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ। ਗਊਸ਼ਾਲਾ ਦੇ ਵਿੱਚ ਜਿੰਨੀਆਂ ਹੀ ਗਾਈਆਂ ਤੁਰੀਆਂ ਫਿਰਦੀਆਂ, ਇਹਨਾਂ ਨੂੰ ਗਊਸ਼ਾਲਾ 'ਚ ਲੈ ਕੇ ਜਾਣਾ ਚਾਹੀਦਾ ਕਿ ਜਿਹਦੇ ਕਰਕੇ ਸਾਨੂੰ ਕੋਈ ਤਕਲੀਫ ਨਾ ਹੋਵੇ, ਕੋਈ ਜਾਨੀ ਨੁਕਸਾਨ ਨਾ ਹੋਵੇ।
ਗਲਤੀ ਹੋ ਸਕਦੀ ਹੈ। ਇਹ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਾਸੇ ਤਾਂ ਮੇਅਰ ਸਾਹਿਬ ਇਹ ਕਹਿੰਦੇ ਨੇ ਕਿ ਅਸੀਂ ਆਵਾਰਾ ਪਸ਼ੂਆਂ ਨੂੰ ਫੜ ਕੇ ਉਹਨਾਂ ਨੂੰ ਸਹੀ ਥਾਂ ਪਹੁੰਚਾ ਰਹੇ ਹਾਂ, ਪਰ ਦੂਸਰੇ ਪਾਸੇ ਇਹ ਤਸਵੀਰਾਂ ਤੁਹਾਨੂੰ ਵੀ ਹੈਰਾਨ ਕਰ ਦੇਣਗੀਆਂ। SMZ Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।